ਹਾਂਜੀ ਦਰਸ਼ਕ ਵੀਰੋ, ਅੱਜ ਆਪਾਂ ਸ਼ੈੱਡ ਪਾਉਣ ਲੱਗੇ ਆ। ਸਾਨੂੰ ਥੋੜ੍ਹੀ ਜਿਹੀ ਮੀਂਹ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ, ਸ਼ੈੱਡ ਛੋਟਾ ਸੀਗਾ ਆਪਣਾ। ਵੈਸੇ ਤਾਂ ਟਰੈਕਟਰ ਤੋਂ ਵਧੀਆ ਖੁੱਲ੍ਹਦੇ ਸੀ ਅੰਦਰ, ਪਰ ਮੀਂਹ ਦੇ ਵਿੱਚ ਵਾਛੜ ਆਉਂਦੀ ਸੀ। ਅੱਜ ਆਪਾਂ ਸਾਰਾ ਇੱਥੇ ਕਵਰ ਕਰਨ ਲੱਗੇ ਆ, ਇਸ ਕਰਕੇ ਖਲਾਰ ਜਿਹਾ ਬਹੁਤ ਖਿਲਰਿਆ ਵਾ, ਇਹ ਤਾਂ ਕਬਾੜਖਾਨੇ ਬਣਿਆ ਪਿਆ। ਅੱਜ ਲੱਡੂ ਵੀਰ ਨੂੰ ਸੱਦਿਆ ਵਿਆ ਸ਼ੈੱਡ ਪਾਉਣ ਨੂੰ। ਇਹਦੇ ਸਾਰਾ ਸਾਜਨ ਵੀਰ ਵੀ, ਗਗਨ, ਭੂਰਾ, ਅੱਜ ਸਾਰੇ ਸਾਡੀ ਪਾਰਟੀ ਲੱਗੀ ਹੋਈ ਹੈ ਸ਼ੈੱਡ ਪਾਉਣ। ਆ ਬੈਠਿਆ ਸਾਡੀ ਪਾਰਟੀ ਪੂਰੀ। ਹੁਣ ਗਾਡਰ ਨਾਪਣ ਲੱਗੇ ਆ ਤੇ ਬਸ ਫਿਰ ਧਰਦੇ ਆ ਸਲੇਟਾਂ।